Kapurthala ਦੇ ਢਿਲਵਾਂ ਇਲਾਕੇ ਦੇ ਵਿੱਚ ਦੋ ਬਦਮਾਸ਼ਾਂ ਤੇ ਪੁਲਿਸ ਦੇ ਵਿਚਕਾਰ ਮੁੱਠਭੇੜ ਹੋ ਗਈ, ਜਿਸ ਦੇ ਵਿੱਚ ਇੱਕ ਬਦਮਾਸ਼ ਗੋਲੀ ਲੱਗਣ ਦੇ ਨਾਲ ਗੰਭੀਰ ਜ਼ਖਮੀ ਹੋ ਗਿਆ। ਪੁਲਿਸ ਨੇ ਮੁਸਤੈਦੀ ਦੇ ਨਾਲ ਦੋਵੇਂ ਬਦਮਾਸ਼ਾਂ ਨੂੰ ਕਾਬੂ ਕਰ ਲਿੱਤਾ ਹੈ। ਇਸ ਮਾਮਲੇ ਦੀ ਪੁਸ਼ਟੀ ਐਸਐਸਪੀ ਕਪੂਰਥਲਾ ਗੌਰਵ ਤੂਰਾ ਨੇ ਕੀਤੀ ਹੈ। ਜਾਣਕਾਰੀ ਦੇ ਮੁਤਾਬਕ ਕੁਝ ਦਿਨ ਪਹਿਲਾਂ ਢਿਲਵਾਂ ਟੋਲ ਪਲਾਜ਼ਾ ਦੇ ਉੱਤੇ ਚਾਰ ਬਦਮਾਸ਼ਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ ਅਤੇ ਇਸ ਮਾਮਲੇ ਦੇ ਵਿੱਚ ਸ਼ਾਮਲ ਆਰੋਪੀਆਂ ਨੂੰ ਫੜਨ ਦੇ ਲਈ ਪੁਲਿਸ ਦੀਆਂ ਟੀਮਾਂ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਛਾਪੇਮਾਰੀ ਕਰ ਰਹੀ ਸੀ, ਜਿਸ ਦੇ ਤਹਿਤ ਪੁਲਿਸ ਨੂੰ ਵੀਰਵਾਰ ਨੂੰ ਉਸ ਸਮੇਂ ਸਫਲਤਾ ਹਾਸਲ ਹੋਈ ਜਦ ਫਾਇਰਿੰਗ ਮਾਮਲੇ ਦੇ ਵਿੱਚ ਸ਼ਾਮਲ ਮੁੱਖ ਆਰੋਪੀ ਰਮਨਦੀਪ ਸਿੰਘ ਅਤੇ ਉਸ ਦੇ ਸਾਥੀ ਦਲਜੀਤ ਸਿੰਘ ਨੂੰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਗਿਆ। ਐਸਐਸਪੀ ਨੇ ਦੱਸਿਆ ਕਿ ਦੋਵੇਂ ਬਦਮਾਸ਼ਾਂ ਦੀ ਨਿਸ਼ਾਨਦੇਹੀ ਤੇ ਪੁਲਿਸ ਦੋਵਾਂ ਨੂੰ ਮੰਡ ਢਿਲਵਾਂ ਦੇ ਵਿੱਚ ਅਸਲੇ ਦੀ ਰਿਕਵਰੀ ਦੇ ਲਈ ਲੈ ਕੇ ਆਈ ਸੀ। ਇਸ ਦੌਰਾਨ ਜਦ ਪੁਲਿਸ ਨੇ ਅਸਲੇ ਦੀ ਰਿਕਵਰੀ ਕਰ ਲਿੱਤੀ ਤਾਂ ਇਸ ਵਿੱਚੋਂ ਰਮਨਦੀਪ ਸਿੰਘ ਨੇ ਪੁਲਿਸ ਨੂੰ ਧੱਕਾ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਇਸ ਦੌਰਾਨ ਪੁਲਿਸ ਅਤੇ ਬਦਮਾਸ਼ ਗੁੱਥਮ-ਗੁੱਥੀ ਹੋ ਗਏ। ਪੁਲਿਸ ਦੀ ਗ੍ਰਿਫਤ ਤੋਂ ਭੱਜੇ ਬਦਮਾਸ਼ ਨੂੰ ਫੜਨ ਦੇ ਲਈ ਫਾਇਰਿੰਗ ਦੇ ਵਿੱਚ ਗੋਲੀ ਬਦਮਾਸ਼ ਦੇ ਪੈਰ ਦੇ ਵਿੱਚ ਲੱਗੀ ਅਤੇ ਉਹ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਸ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜੇ ਨੇ ਕਪੂਰਥਲਾ ਤੋਂ ਸੀਨੀਅਰ ਜਰਨਲਿਸਟ ਗਗਨ ਬਹਿਲ।
ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਜੀ, ਇਹ ਮਾਮਲਾ ਹੈ ਜੀ ਕਪੂਰਥਲਾ ਦੇ ਢਿਲਵਾਂ ਟੋਲ ਪਲਾਜ਼ਾ ਦੇ ਕੋਲੋਂ, ਜਦੋਂ 25 ਜੂਨ ਨੂੰ ਕੁਝ ਅਗਿਆਤ ਬੰਦਿਆਂ ਵੱਲੋਂ ਕਪੂਰਥਲਾ ਦੇ ਢਿਲਵਾਂ ਟੋਲ ਪਲਾਜ਼ਾ ਦੇ ਉੱਤੇ ਪਰਚੀ ਕਟਾਉਣ ਨੂੰ ਲੈ ਕੇ ਫਾਇਰਿੰਗ ਜਿਹੜੀ ਆ ਉਹ ਕੀਤੀ ਗਈ ਸੀਗੀ ਤੇ ਫਾਇਰਿੰਗ ਜਦੋਂ ਕੀਤੀ ਗਈ ਤੇ ਉਸ ਤੋਂ ਬਾਅਦ ਸੀਸੀਟੀਵੀ ਫੁਟੇਜ ਦੇ ਵਿੱਚ ਇਹ ਜਿਹੜੇ ਕੁਝ ਨੌਜਵਾਨ ਫਾਇਰਿੰਗ ਕਰ ਰਹੇ ਆ, ਉਹ ਸੀਸੀਟੀਵੀ ਫੁਟੇਜ ਦੇ ਵਿੱਚ ਕੈਦ ਹੋ ਗਏ ਸੀਗੇ ਤੇ ਉਸ ਤੋਂ ਬਾਅਦ ਹੀ ਇਹ ਕਪੂਰਥਲਾ ਪੁਲਿਸ ਉਦੋਂ ਤੋਂ ਹੀ ਜਿਹੜੀ ਆ ਇਹਨਾਂ ਅਗਿਆਤ ਹਮਲਾਵਰਾਂ ਦੇ ਲਈ ਛਾਪੇਮਾਰੀ ਜਿਹੜੀ ਆ ਲਗਾਤਾਰ ਕਰ ਰਹੀ ਸੀਗੀ। ਤੇ ਜੇ ਆਪਾਂ ਹੁਣ ਗੱਲ ਕਰੀਏ ਤੇ ਛਾਪੇਮਾਰੀ ਕਰਨ ਤੋਂ ਬਾਅਦ ਇਹ ਦੋ ਨੌਜਵਾਨ, ਇੱਕ ਰਮਨਦੀਪ ਤੇ ਇੱਕ ਗੁਰਪ੍ਰੀਤ, ਇਹ ਦੋਨੋਂ ਅੰਮ੍ਰਿਤਸਰ ਤੋਂ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਗਏ ਤੇ ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਾ ਕਿ ਇਹਨਾਂ ਨੇ ਕੁਝ ਜਿਹੜੇ ਆ ਹਥਿਆਰ ਢਿਲਵਾਂ ਦੇ ਲਾਗੇ ਹੀ ਜਿਹੜੇ ਆ ਮੰਡ ਪਿੰਡ, ਉੱਥੇ ਜਿਹੜੇ ਆ ਉਹ ਰੱਖੇ ਹੋਏ ਸੀਗੇ ਤੇ ਇਹਨਾਂ ਨੂੰ ਰਿਕਵਰੀ ਕਰਾਉਣ ਲਈ ਅੱਜ ਤੜਕਸਾਰ ਸਵੇਰੇ ਕਪੂਰਥਲੇ ਦੇ ਢਿਲਵਾਂ ਦੇ ਮੰਡ ਖੇਤਰ ਦੇ ਵਿੱਚ ਲਿਜਾਇਆ ਗਿਆ, ਜਿੱਥੇ ਜਦੋਂ ਰਿਕਵਰੀ ਪੁਲਿਸ ਜਦੋਂ ਉੱਥੇ ਹਥਿਆਰਾਂ ਦੀ ਕਰਨ ਲੱਗੀ ਤੇ ਇੱਕ ਜੇ ਆਪਾਂ ਗੱਲ ਕਰੀਏ ਰਮਨਦੀਪ ਨਾਂ ਦਾ ਜਿਹੜਾ ਵਾ ਬੰਦਾ, ਉਹ ਪੁਲਿਸ ਨਾਲ ਗੁੱਥਮ ਗੁੱਥੀ ਹੋ ਗਿਆ। ਗੁੱਥਮ ਗੁੱਥੀ ਹੋਣ ਤੋਂ ਬਾਅਦ ਜਦੋਂ ਉੱਥੇ ਉਹ ਭੱਜਣ ਲੱਗਾ ਤੇ ਭੱਜਣ ਤੋਂ ਬਾਅਦ ਪੁਲਿਸ ਨੇ ਉਹਨਾਂ ਦੇ ਉੱਤੇ ਜਿਹੜੀ ਆ ਫਾਇਰਿੰਗ ਕਰ ਦਿੱਤੀ ਤੇ ਜਿਹੜੀ ਇੱਕ ਗੋਲੀ ਜਿਹੜੀ ਆ ਰਮਨਦੀਪ ਦੇ ਲੱਤ ਦੇ ਉੱਤੇ ਲੱਗੀ ਤੇ ਉਸ ਨੂੰ ਉਸ ਤੋਂ ਬਾਅਦ ਜ਼ਖਮੀ ਹਾਲਤ ਦੇ ਵਿੱਚ ਸਿਵਲ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ। ਦਾਖਲ ਕਰਾਉਣ ਤੋਂ ਬਾਅਦ ਹੁਣ ਸੂਤਰਾਂ ਦੇ ਮੁਤਾਬਿਕ ਪਤਾ ਲੱਗ ਰਿਹਾ ਹੈ ਕਿ ਜਿਹੜੀ ਆ ਕਪੂਰਥਲਾ ਐਸਐਸਪੀ ਗੌਰਵ ਟੂਰਾ, ਉਹ ਜਲਦ ਹੀ ਜਿਹੜੀ ਹੈ ਇੱਕ ਪ੍ਰੈਸ ਕਾਨਫਰੰਸ ਜਿਹੜੀ ਆ ਉਹ ਕਰ ਸਕਦੇ ਨੇ ਤੇ ਹੁਣ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਹੋਰ ਵੱਡੇ ਖੁਲਾਸੇ ਜਿਹੜੇ ਆ ਹੋਣ ਦੀ ਉਮੀਦ ਆ, ਉਹ ਪ੍ਰੈਸ ਪੀਸੀ ਤੋਂ ਬਾਅਦ ਹੀ ਜਿਹੜਾ ਵਾ ਉਹ ਪਤਾ ਲੱਗ ਸਕਦਾ ਜੀ।
ਗਗਨ, ਇਹਦੇ ਵਿੱਚ ਇਹ ਪਤਾ ਲੱਗਿਆ ਜੀ, ਇਹ ਜਿਹੜੇ ਦੋਵੇਂ ਫੜੇ ਗਏ ਸੀਗੇ ਮੁਲਜ਼ਮ, ਉਹ ਜਿਹੜੇ ਹਥਿਆਰ ਸੀਗੇ, ਇਹ ਇਸ ਮਾਮਲੇ ਦੇ ਵਿੱਚ ਦੋਵੇਂ ਹੀ ਜਿਹੜੇ ਸੀਗੇ ਇਸ ਮਾਮਲੇ ਦੇ ਵਿੱਚ ਜਾਂ ਫਿਰ ਹੋਰ ਵੀ ਕੋਈ ਸੀਗੇ?
ਮੈਂ ਦੱਸਣਾ ਚਾਹੁੰਦਾ ਕਿ ਇਹਨਾਂ ਵਿੱਚ ਜਿਹੜਾ ਰਮਨਦੀਪ, ਉਹ ਜਿਹੜਾ ਵਾ ਇੱਕ ਮਾਸਟਰ ਮਾਈਂਡ ਜਿਹੜਾ ਵਾ ਉਹ ਮੰਨਿਆ ਜਾ ਰਿਹਾ ਤੇ ਹੋਰ ਜਿਹੜੇ ਆ ਫਾਇਰਿੰਗ ਕਰਨ ਵਾਲੇ ਆ, ਬਾਕੀਆਂ ਦੀ ਸ਼ਨਾਖਤ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਤੇ ਛਾਪੇਮਾਰੀ ਲਗਾਤਾਰ ਕੀਤੀ ਜਾ ਰਹੀ ਆ। ਤੇ ਜੇ ਆਪਾਂ ਗੱਲ ਕਰੀਏ, ਦੋ ਨੌਜਵਾਨ ਜਿਹੜੇ ਆ ਉਹ ਫੜੇ ਗਏ ਨੇ, ਬਾਕੀਆਂ ਦੀ ਭਾਲ ਪੁਲਿਸ ਜਿਹੜੀ ਆ ਲਗਾਤਾਰ ਕਰ ਰਹੀ ਆ, ਉਹ ਵੀ ਛੇਤੀ ਜਿਹੜੀ ਆ ਪੁਲਿਸ ਦੇ ਜਿਹੜੀ ਗ੍ਰਿਫਤ ਦੇ ਵਿੱਚ ਬਾਕੀ ਨੌਜਵਾਨ ਜਿਹੜੇ ਆ ਉਹ ਜਲਦ ਹੋ ਸਕਦੇ ਨੇ ਜੀ।
ਇਹ ਪਤਾ ਲੱਗਿਆ ਜੀ, ਇਸ ਹਮਲੇ ਦੇ ਵਿੱਚ, ਇਸ ਮੁੱਠਭੇੜ ਦੇ ਵਿੱਚ ਪੁਲਿਸ ਦਾ ਵੀ ਕੋਈ ਮੁਲਾਜ਼ਮ ਜਿਹੜਾ ਉਹ ਜ਼ਖਮੀ ਹੋਇਆ ਕਿ ਇਕੱਲਾ ਜਿਹੜਾ ਉੱਥੇ ਬਦਮਾਸ਼ ਸੀਗਾ ਬਸ ਉਹੀ ਜ਼ਖਮੀ ਹੋਇਆ?
ਜੀ, ਮੈਂ ਜਿਸ ਤਰ੍ਹਾਂ ਪਹਿਲੇ ਦੱਸਿਆ ਕਿ ਇਸ ਦੇ ਵਿੱਚ ਪੁਲਿਸ ਦਾ ਕੋਈ ਵੀ ਮੁੱਠਭੇੜ ਦੇ ਵਿੱਚ ਜ਼ਖਮੀ ਨਹੀਂ ਹੋਇਆ, ਕਿਉਂਕਿ ਇਹ ਮੁੱਠਭੇੜ ਜਿਹੜੀ ਹੋਈ ਹੈ, ਇਹ ਸਿਰਫ ਜਿਹੜਾ ਵਾ ਨੌਜਵਾਨ ਰਮਨਦੀਪ ਜਿਹੜਾ ਵਾ ਮੁਲਜ਼ਮ ਆ, ਉਹ ਭੱਜਣ ਦੀ ਜਿਹੜੀ ਕੋਸ਼ਿਸ਼ ਕੀਤੀ ਜਦੋਂ, ਤੇ ਉਸ ਤੋਂ ਬਾਅਦ ਹੀ ਪੁਲਿਸ ਨੇ ਜਿਹੜੀ ਆ ਆਪਣੇ ਵੱਲੋਂ ਫਾਇਰ ਕੀਤਾ ਕਿ ਉਹ ਭੱਜ ਨਾ ਸਕੇ ਤੇ ਉਹਦੇ ਲੱਤ ਤੇ ਜਾ ਕੇ ਜਿਹੜੀ ਆ ਗੋਲੀ ਮਾਰੀ ਤੇ ਜਿਹੜਾ ਉਸੇ ਵੇਲੇ ਉਹ ਡਿੱਗ ਗਿਆ ਤੇ ਇਸੇ ਕਰਕੇ ਉਸ ਨੂੰ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਵਾ ਉਹ ਦਾਖਲ ਕਰਾ ਦਿੱਤਾ ਗਿਆ ਜੀ।